ਅੱਜ ਛੇ ਸਿਖਲਾਈ ਕਲਗੀਧਰ ਪਲਟਨ ਦੀ ਟੀਮ ਮਹਿੰਦਰ ਸਿੰਘ ਔਰ ਗੁਰਦੇਵ ਸਿੰਘ, ਜੋ ਸਾਡੇ ਜੰਗੀ ਯੋਧੇ ਨੇ, ਇਹਨਾਂ ਦੇ ਕੋਲ ਪਹੁੰਚੀ ਆ। ਅੱਜ ਅਸੀਂ ਇਹਨਾਂ ਤੋਂ ਜੋ ਸਾਡੇ ਵਾਰ ਦਾ, ਮਤਲਬ ਲੜਾਈ ਦਾ ਜੋ ਇਤਿਹਾਸ ਆ, ਉਹ ਜਾਣਾਂਗੇ। ਪਲਟਨ ਦੇ ਵਿੱਚ ਇਹਨਾਂ ਨੇ ਕੀ ਕੀ ਪ੍ਰਾਪਤੀਆਂ ਨੇ ਇਹਨਾਂ ਦੀਆਂ, ਉਹਨਾਂ ਬਾਰੇ ਇਹਨਾਂ ਤੋਂ ਜਾਣਕਾਰੀ ਲਵਾਂਗੇ ਜੀ। ਧੰਨਵਾਦ।
ਅੱਛਾ ਸਰ, ਤੁਸੀਂ ਸਾਨੂੰ ਨਾ ਇਹ ਦੱਸੋ ਜੀ, ਆਪਣੇ ਪਿਛੋਕੜ ਬਾਰੇ ਜਾਣਕਾਰੀ ਦਿਓ।
ਪਿਛੋਕੜ ਬਾਰੇ ਜੀ, ਪਾਕਿਸਤਾਨ ਚੋਂ ਆਇਆ। ਪਾਕਿਸਤਾਨ ਦੇ ਵਿੱਚ ਮੇਰਾ ਜਨਮ ਹੋਇਆ, 43 ਦਾ ਮੇਰਾ ਜਨਮ ਲਿਖਿਆ ਵਾ ਫੌਜ ਦੇ ਵਿੱਚ। ਤੇ ਉਹ ਉਦੋਂ ਬਾਅਦ ਮੈਂ ਇੱਥੇ ਆਏ, ਜਦ ਵੱਡਾ ਹੋ ਕੇ 63 ਦੇ ਵਿੱਚ ਭਰਤੀ ਹੋ ਗਿਆ। 63 ਦੇ ਵਿੱਚ ਭਰਤੀ ਹੋ ਗਿਆ ਤੇ ਨੌਕਰੀ ਕਰੀ। 79 ਦੇ ਵਿੱਚ ਮੈਂ ਰਿਟਾਇਰਮੈਂਟ ਕੀਤੀ ਆ।
ਠੀਕ ਹੈ ਜੀ। ਤੁਹਾਡਾ ਆਰਮੀ ਨੰਬਰ?
ਤਾਂ 4443569।
ਤੇ ਤੁਸੀਂ ਜਿਹੜਾ ਟ੍ਰੇਨਿੰਗ ਸੈਂਟਰ ਤੁਹਾਡਾ ਮੇਰਠ ਕੈਂਟ ਦੇ ਵਿੱਚ ਹੋਇਆ?
ਮੇਰਠ ਕੈਂਟ ਦੇ ਵਿੱਚ, ਹਾਂ ਜੀ।
ਤੇ ਛੇ ਸਿਖਲਾਈ ਦੇ ਵਿੱਚ ਕਦੋਂ ਆਏ?
ਛੇ ਸਿਖਲਾਈ ਤਾਂ ਖੜ੍ਹੀ ਹੋਈ ਅਸੀਂ ਕਰੀ ਸੀ।
ਠੀਕ ਹੈ ਜੀ।
ਹਾਂ, ਰਣਗਰੂਟਾ ਨੇ ਖੜ੍ਹੀ ਕਰੀ ਸੀ ਛੇ ਸਿਖਲਾਈ।
ਠੀਕ ਹੈ ਜੀ। ਹਾਂ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਛੇ ਸਿਖਲਾਈ ਆ, ਉੱਥੋਂ ਮੇਰਠ ਕੈਂਟ ਤੋਂ ਮੂਵ ਹੋ ਕੇ ਫਿਰ?
ਉਹ ਗਈ ਪਾਕਿਸਤਾਨ ਦੇ ਬਾਰਡਰ ਤੇ, ਸੁੰਦਰਬਨੀ।
ਸੁੰਦਰਬਨੀ।
ਹਾਂਜੀ।
ਤੇ ਉਹ ਜਿਹੜੀ 1965 ਦੀ ਲੜਾਈ ਆ, ਉਹ ਸੁੰਦਰਬਨੀ ਲੜੀ ਗਈ ਹੈ ਨਾ?
ਸੁੰਦਰਬਨੀ, ਹਾਂ, ਪਲਾਂਵਾਲਾ ਸੁੰਦਰਬਨੀ ਉੱਥੇ ਲੜੀ ਆ।
ਉਹਦੇ ਬਾਰੇ ਕੁਝ ਜਾਣਕਾਰੀ ਸਾਂਝੀ ਕਰ ਸਕਦੇ ਹੋ?
ਉਦੋਂ ਬਾਅਦ ਟਾਈਮ ਬਾਹਲਾ ਹੋ ਗਿਆ ਜੀ ਆਏ ਨੂੰ, ਪਤਾ ਹੀ ਨਹੀਂ ਲੱਗਦਾ। ਇੱਕ ਜਿਉਂ ਜਿਉਂ ਸਰੀਰ ਵੱਡਾ ਹੁੰਦਾ ਜਾਂਦਾ, ਹਾਂਜੀ, ਹਾਂਜੀ, ਭੋਲਾ ਭਾਲਾ ਹੋਈ ਜਾਂਦਾ।
ਅੱਛਾ।
ਸਾਡੇ ਦਾਦਾ ਜੀ ਗਏ ਸੀ ਉੱਥੇ, ਯੂਨਿਟ ਗੁੰਮ ਹੋਈ, ਉਹਦੇ ਯੂਨਿਟ ਇਹਨਾਂ ਦੀ ਇੱਥੇ ਆਈ ਹੈ ਜੀ।
ਆ 43 ਸਾਲ ਤਾਂ ਮੈਨੂੰ ਆਏ ਨੂੰ ਹੋ ਗਏ ਜੀ।
ਅੱਛਾ ਜੀ।
ਹਾਂਜੀ।
ਨਹੀਂ, ਕੋਈ ਗੱਲ ਨਹੀਂ।
ਹਾਂਜੀ।
ਤੇ ਇਹ ਮੈਨੂੰ ਦੱਸੋ ਵੀ ਜਿਹੜੀ ਸੁੰਦਰਬਨੀ ਆ, ਸੁੰਦਰਬਨੀ ਤੋਂ ਜਿਹੜੀ ਬਟਾਲੀਅਨ ਛੇ ਸਿਖਲਾਈ ਆ, ਉਹ ਉੱਪਰ ਗਈ ਸੀ ਲੜਾਈ ਲੜਨ ਵਾਸਤੇ।
ਹਾਂਜੀ। ਹਾਂ, ਸੁੰਦਰਬਨੀ ਰੋਡ ਦੇ ਉੱਤੇ ਹੀ ਹੈ ਜੀ।
ਹਾਂਜੀ। ਰੋਡ ਦੇ ਉੱਤੇ। ਹੋਰ ਕੋਈ ਬਟਾਲੀਅਨ ਜਿਹੜੀ ਕਿਹੜੀ ਕਿਹੜੀ ਸੀ ਉਸ ਜਗ੍ਹਾ?
ਉੱਥੋਂ ਫਿਰ ਪਹਾੜ ਤੇ ਚੜ੍ਹੀ ਸੀ।
ਅੱਛਾ ਜੀ।
ਉਹ ਕਲਗੀਧਰ ਪਹਾੜ ਤੇ ਚੜ੍ਹੀ ਸੀ। ਉਹ ਤਾਂ ਕੋਈ ਰਾਹ ਨਹੀਂ ਸੀ, ਕੁਛ ਨਹੀਂ ਸੀਗਾ। ਜਿਹੜਾ ਤਾਹਾਂ ਜੇ ਚੜ੍ਹਦਾ ਸੀਗਾ, ਗੋਲੀ ਮਾਰ ਕੇ ਮਾਰ ਦਿੰਦੇ ਸੀਗੇ। ਉਹ ਉੱਤੇ ਬੈਠੇ ਸੀਗੇ।
ਅੱਛਾ ਜੀ।
ਹਾਂਜੀ। ਬਸ।
ਪਾਕਿਸਤਾਨ ਵਾਲਿਆਂ ਨੇ ਮਤਲਬ ਉੱਪਰ ਵਾਲੀ ਪੋਸਟ ਤੇ ਕਬਜ਼ਾ ਕੀਤਾ ਸੀ?
ਉਹ ਉੱਪਰ ਵਾਲੇ, ਹਾਂ, ਟੇਸੀ ਤੇ ਮੰਨ।
ਹਾਂਜੀ।
ਉਹ ਤਾਂ ਜੇ ਪੱਥਰ ਵੀ ਰੋੜ੍ਹ ਦਿੰਦੇ ਸੀਗੇ, ਪੱਥਰ ਨਾਲ ਵੀ ਪੰਜ ਸੱਤ ਬੰਦੇ ਮਾਰ ਦਿੰਦੇ ਸੀ।
ਉਹ ਜਿਹੜੀ ਪਹਾੜੀ ਦੇ ਉੱਤੇ ਤੁਸੀਂ ਚੜ੍ਹੇ ਸੀਗਾ, ਉਹਦੀ ਚੜ੍ਹਾਈ ਕਿਸ ਤਰ੍ਹਾਂ ਦੀ ਸੀ ਮਤਲਬ?
ਉਹਦੀ ਮੇਰੇ ਖਿਆਲ 300-3500 ਦੀ ਹਾਈਟ ਤੇ ਹੈ।
ਅੱਛਾ ਜੀ।
ਹਾਂਜੀ, ਸਿੱਧੀ ਸੀ ਮੰਨ।
ਕਲਿਫ ਸੀ?
ਹਾਂ।
ਠੀਕ ਹੈ ਜੀ। ਉਹਦੇ ਉੱਤੇ ਚੜ੍ਹੇ ਜਦੋਂ ਜਵਾਨ ਆਪਣੇ ਚੜ੍ਹੇ, ਉਹ ਕਿਸ ਤਰ੍ਹਾਂ ਚੜ੍ਹੇ?
ਬੜੀ ਮੁਸ਼ਕਲ ਨਾਲ ਚੜ੍ਹਿਆ ਜੀ, ਪੱਥਰਾਂ ਨੂੰ ਹੱਥ ਪਾ ਕੇ, ਕੱਖਾਂ ਨੂੰ ਹੱਥ ਪਾ ਕੇ ਚੜ੍ਹੇ ਨੇ।
ਅੱਛਾ।
ਹਾਂ, ਕੋਈ ਰਾਹ ਤਾਂ ਹੈ ਨਹੀਂ ਸੀ।
ਹਾਂਜੀ। ਤੇ ਜਦੋਂ ਮਤਲਬ ਜਦੋਂ ਲੜਾਈ ਲੱਗੀ, ਆਪਾਂ ਅੱਗੇ ਵਧੇ ਆ, ਤੇ ਕੋਈ ਫਾਇਰ ਸਪੋਰਟ ਮਿਲਿਆ ਆਰਟਿਲਰੀ ਦਾ ਜਾਂ ਏਅਰ?
ਫਾਇਰ ਸਪੋਰਟ ਉੱਥੇ ਦੋ ਤਿੰਨ ਵਾਰੀ ਟਿਕ ਕੀਤੇ ਅਸੀਂ।
ਹਾਂਜੀ।
ਉਦੋਂ ਜਾਣੀ ਕੋਈ ਫਾਇਰ ਸਪੋਰਟ ਹੈ ਨਹੀਂ ਸੀਗੀ।
ਹਾਂਜੀ।
ਜਦੋਂ 2 ਤਰੀਕ ਨੂੰ ਕਰਿਆ, 2 ਤਰੀਕ ਨੂੰ, 2 ਤਰੀਕ ਨੂੰ ਫਿਰ ਫਾਇਰ ਸਪੋਰਟ ਬਾਹਲੀ ਆਈ।
2 ਤਰੀਕ ਨੂੰ।
ਅੱਛਾ ਜੀ।
ਪਠਾਨਕੋਟ ਤੱਕ ਫਾਇਰ ਗਿਆ ਉੱਥੇ।
ਅੱਛਾ ਜੀ।
ਪਠਾਨਕੋਟ ਤੱਕ। ਫੇਰ ਉਹ ਪਹਾੜੀ ਲਈ ਆ, ਸਾਡੀ ਸੀਸ ਲਈ।
ਤੇ ਤੁਹਾਡੀ ਜਿਹੜੀ ਉਦੋਂ ਕੰਪਨੀ ਕਿਹੜੀ ਸੀ?
ਕੰਪਨੀ ਸਾਡੀ ਤਾਂ SB company, support company.
ਅੱਛਾ, ਤੁਸੀਂ ਸਪੋਰਟ ਕੰਪਨੀ ਦੇ ਵਿੱਚ ਤੁਹਾਡਾ ਕੀ ਸੀਗਾ?
ਉਹ ਮੇਰਾ ਰੋਲ ਇਹ ਸੀ, ਮੇਰੇ ਕੋਲ ਗਨ ਹੁੰਦੀ ਸੀ ਇੱਕ।
ਅੱਛਾ।
ਉਹਦੇ 'ਚ 250 ਰੌਂਦ ਪੈਂਦਾ ਸੀ।
ਅੱਛਾ।
ਹਾਂ, ਹਾਂ, ਉਹ ਚਲਾਉਂਦਾ ਸੀ ਮੈਂ।
ਅੱਛਾ ਜੀ।
ਮੈਨੂੰ ਲਾਇਆ ਵਾ ਸੀ ਫਲੈਂਕ ਤੇ, ਜਿਹੜੇ ਜਿਹੜੇ ਟਿਕਟ 'ਚ ਜਾਂਦੇ ਸੀ, ਜਾਣੀ ਉਹ ਵੀ ਕੋਈ ਬੰਦਾ ਸ਼ਹੀਦ ਹੋਇਆ ਉੱਥੇ।
ਅੱਛਾ।
ਜਿਹੜਾ ਗਨ ਲੈ ਕੇ ਨਾਲ ਜਾਂਦਾ ਸੀਗਾ।
ਅੱਛਾ, ਉਹਨਾਂ ਦਾ ਕੋਈ ਨਾਂ ਚੇਤੇ ਆਉਂਦਾ ਜੀ?
ਉਹ ਨਾਂ ਨਹੀਂ ਯਾਦ ਆਉਂਦਾ ਜੀ।
ਠੀਕ ਹੈ।
ਜਾਟ ਸੀਗਾ ਨੰਦਗੋਪਾਲ, ਉਹ, ਹਾਂ।
ਪੀ ਕੇ ਨੰਦਗੋਪਾਲ।
ਪੀ ਕੇ ਨੰਦਗੋਪਾਲ। ਉਹ ਜਾਟ ਨਹੀਂ ਸੀਗਾ, ਮਦਰਾਸੀ ਸੀ ਵੈਸੇ।
ਅੱਛਾ।
ਹਾਂ, ਉਦੋਂ ਉਹ ਜ਼ਖਮੀ ਹੋ ਗਿਆ ਤੇ ਉਦੋਂ ਫਿਰ ਉਹ ਜਾਟ, ਉਹਨੇ ਕਮਾਂਡ ਸਾਂਭੀ।
ਤੇ ਫਿਰ ਕਮਾਂਡ ਕਿਹਨੇ ਸਾਂਭ ਲਈ?
ਕਰਨਲ ਸਾਹਿਬ ਕਾਦੀਆਂ ਨੇ। ਕਾਦੀਆਂ, ਕਾਦੀਆਂ ਸਾਹਿਬ।
ਕਾਦੀਆਂ ਸਾਹਿਬ ਨੇ।
ਕਾਦੀਆਂ ਸਾਹਿਬ ਨੇ, ਹਾਂ।
ਠੀਕ ਹੈ ਜੀ।
ਹਾਂ।
ਜਿਹੜੇ ਪੀ ਕੇ ਨੰਦਗੋਪਾਲ ਸਾਹਿਬ ਸੀ, ਉਹ ਕਿਸ ਤਰ੍ਹਾਂ ਦੇ ਮਤਲਬ?
ਹਾਂ। ਉਹ ਬਹੁਤ ਬੰਦੇ ਚੰਗੇ ਸੀ, ਨਾਲ ਬਰਾਬਰ ਮੂਹਰੇ ਤੁਰਦੇ ਸੀ ਇਹ।
ਅੱਛਾ, ਮਤਲਬ ਅੱਗੇ ਲੱਗਦੇ ਸੀ ਜਵਾਨਾਂ ਦੇ।
ਅੱਗੇ ਜਾਂਦੇ ਸੀ ਇਹ। ਉਹ ਜਦੋਂ ਕੋ ਪਹਾੜੀ ਲੈ ਲਈ ਤਾਂ ਇੱਕ ਕੈਪਟਨ ਸਾਹਿਬ ਮੋਰਚੇ 'ਚ ਬੈਠਾ। ਦੇਖੋ ਆਪਣੇ ਕਰਨਲ ਸਾਹਿਬ ਦਾ ਦਿਮਾਗ ਕਿੱਡਾ, ਨਾਲੇ ਛੇ ਗੋਲੀ ਦਾ ਪਿਸਤੌਲ ਆ ਉਹਦੇ ਕੋਲੇ।
ਹਾਂਜੀ।
ਉਹਨੂੰ ਕਹਿੰਦਾ ਹੈਂਡ ਅਪ, ਉਹਨੇ ਬਾਹਰ ਨਿਕਲ ਕੇ ਉਹਦੇ ਸਟੇਨ ਮਾਰੀ ਸਿਰ 'ਚ।
ਮਤਲਬ ਪਾਕਿਸਤਾਨੀ ਕੈਪਟਨ ਨੇ?
ਪਾਕਿਸਤਾਨੀ ਕੈਪਟਨ ਨੇ, ਹਾਂ।
ਹਾਂਜੀ, ਹਾਂਜੀ।
ਉਹ ਨਾਲ ਕੋਈ ਉਹਦਾ ਸੇਵਾਦਾਰ ਸੀਗਾ, ਉਹਨੇ ਆ ਕੇ ਭੱਜ ਕੇ ਫਿਰ ਉਹਦੇ ਦਾਅ ਮਾਰਿਆ ਗਲ 'ਚ।
ਅੱਛਾ ਜੀ।
ਮਾਰਤਾ। ਉਹ ਜ਼ਖਮੀ ਹੋ ਗਿਆ, ਉਹਨੂੰ ਜੰਮੂ ਲੈ ਗਏ।
ਠੀਕ ਹੈ ਜੀ।
ਹਾਂ।
ਇੱਕ ਸਿਪਾਹੀ ਧਰਮ ਸਿੰਘ VRC ਸੀ, ਉਹਨਾਂ ਬਾਰੇ ਕੁਛ ਤੁਹਾਨੂੰ ਯਾਦਾਸ਼ਤ?
ਅੰਮ੍ਰਿਤਸਰੀਆ ਸੀ ਉਹ।
ਅੰਮ੍ਰਿਤਸਰ
ਜੀ ਹਾਂ, ਅੰਮ੍ਰਿਤਸਰ ਦਾ ਸੀ ਉਹ।
ਹਾਂਜੀ।
ਮੇਰੇ ਯਾਦ ਆ। ਹਾਂ, ਧਰਮ ਸਿੰਘ ਸੀ ਉਹਦੇ ਮੇਰੇ ਸ਼ਾਇਦ ਉਹੀ ਹੋਵੇ ਮਗਰ ਉਹਦੇ।
ਹਾਂਜੀ। ਉਹਨਾਂ ਕੋਲੇ ਮੋਟਰ ਸੀ, ਉਹਨਾਂ ਕੋਲੇ ਮੋਟਰ ਸੀ। ਜਿਹਨੇ ਉਹ ਦਾਅ ਮਾਰਿਆ ਸੀਗਾ, ਉਹ ਸਿਪਾਹੀ ਬੁੱਧ ਸਿੰਘ ਸੀ।
ਧਰਮ ਸਿੰਘ ਮੇਰਾ ਹੁਣ ਯਾਦ ਨਹੀਂ, ਧਰਮ ਸਿੰਘ ਵੀ ਹੈਗਾ, VRC ਸੀ ਉਹਦੇ ਕੋਲੇ।
ਹਾਂ, VRC, ਹਾਂਜੀ।
ਹਾਂ, ਹਾਂ, ਹਾਂ।
ਉਹ ਕਿਸ ਤਰ੍ਹਾਂ ਦੇ ਇਨਸਾਨ ਸੀ?
ਉਹ ਵਧੀਆ ਸੀਗੇ।
ਅੱਛਾ, ਮਤਲਬ ਕਿੱਦਾਂ ਜੋਸ਼, ਕਹਿੰਦੇ ਉਹਨਾਂ ਦਾ ਜੋਸ਼ ਬੜਾ ਸੀ ਜਦੋਂ ਬੋਲਦੇ ਸੀ ਤੇ।
ਬਹੁਤ ਪੂਰਾ।
ਜਦੋਂ ਕਿਤੇ ਬੋਲਦੇ ਸੀ ਤੇ ਜਵਾਨ ਕਹਿੰਦੇ ਲੜਨ ਵਾਸਤੇ ਤਿਆਰ ਹੋ ਜਾਂਦੇ ਸੀ।
ਉਹ ਜੋਸ਼ ਨਹੀਂ, ਉਹ ਕਾਲੀ ਧਾਰ ਲਈ ਜਾਂਦੀ, ਕਿੱਥੇ ਲਈ ਜਾਂਦੀ ਸੀ?
ਹਾਂਜੀ, ਮਤਲਬ ਇਹ ਤਾਂ ਬੜੀ ਸੁਣ ਕੇ ਹੈਰਾਨੀ ਵਾਲੀ ਗੱਲ ਆ ਵੀ ਇੰਨੀ ਬਟਾਲੀਅਨ ਜਿਹੜੀ ਹੈ ਹਾਈਟ ਤੇ ਜਾ ਕੇ, ਇੰਨੀ ਮੁਸ਼ਕਲ ਪਹਾੜੀ ਤੇ ਦੁਸ਼ਮਣ ਉੱਤੇ ਬੈਠਾ ਹੋਵੇ ਤੇ ਸਪੋਰਟ ਫਾਇਰ ਵੀ ਕੋਈ ਨਾ ਹੋਵੇ ਤੇ ਫਿਰ ਵੀ ਜੋਸ਼ ਦੇ ਨਾਲ ਹੀ ਉਹ ਪਹਾੜੀ ਜਿਹੜੀ ਲਈ ਗਈ ਹੈ ਨਾ।
ਸਪੋਰਟ ਤਾਂ ਦੋ ਤਿੰਨਾਂ ਬਾਅਦ ਦਿਨਾਂ ਆਈ ਆ, ਉਦੋਂ ਪਹਿਲਾਂ ਕੋਈ ਸਪੋਰਟ ਨਹੀਂ। ਤਿੰਨ ਅਟੈਕ ਕੀਤੇ, ਤਿੰਨ ਅਟੈਕ ਜੀ ਉਹਨਾਂ ਦੇ ਕਾਮਯਾਬ ਨਹੀਂ ਹੋਣ ਦਿੱਤੇ।
ਤੇ ਇੱਕ ਸੂਬੇਦਾਰ ਮੇਜਰ ਦਇਆ ਸਿੰਘ ਸਾਹਿਬ ਜਿਹੜੇ ਸੀ ਉਹ?
ਉਹ ਤਾਂ ਸੈਂਟਰ 'ਚ ਹੀ ਰਹਿ ਗਏ ਸੀ ਮੇਰੇ ਖਿਆਲ।
ਕੌਣ?
ਦਇਆ ਸਿੰਘ ਸਾਹਿਬ।
ਸੂਬੇਦਾਰ ਮੇਜਰ ਦਇਆ ਸਿੰਘ ਸਾਹਿਬ ਤਾਂ
ਉਹ ਪੁਰਾਣੇ ਸੀ, ਉਹ ਤਾਂ।
ਦਇਆ ਸਿੰਘ ਹੈਗਾ ਤੇ ਜੀ, ਉਹ ਮਗਰੋਂ ਉਹਦੇ ਦਿਮਾਗ ਤੇ ਬੋਝ ਪੈ ਗਿਆ, ਫਿਰ ਉਹ ਬਦਲੀ ਕਰਤਾ, 10 ਸਿੱਖ ਲਾਈਨ ਭੇਜਤਾ ਸੀ।
ਅੱਛਾ ਜੀ।
ਹਾਂ।
ਉਹਦੇ ਨਾਲ ਵੀ ਮੇਰਾ ਕਹਿੰਦਾ ਬੱਚੇ ਮਰਵਾਤੇ, ਉਹ ਫਿਰ ਕਰ ਦੇਣਾ ਲੜਨ ਲੱਗ ਗਿਆ ਕਰਨਲ ਨਾਲ, ਕਹਿੰਦਾ ਤੂੰ ਮੇਰੇ ਬੱਚੇ ਮਰਵਾਤੇ, ਤੈਂ ਕਰਿਆ ਨਹੀਂ ਕੁਛ। ਉਹ ਫਿਰ ਉਹਦੇ ਦਿਮਾਗ ਤੇ ਬੋਝ ਪਿਆ, ਉਹਨੂੰ ਫਿਰ ਇਹਨੂੰ ਬਦਲੀ ਕਰਕੇ ਫਿਰ ਮੁਖਤਿਆਰ ਸਿੰਘ ਆਇਆ ਸੀ, ਫਿਰ ਉਹ 10 ਸਿੱਖ ਲਾਈਨ ਭੇਜਤਾ ਸੀ ਦਇਆ ਸਿੰਘ ਸਾਹਿਬ।
ਅੱਛਾ ਜੀ। ਤੇ ਤੁਸੀਂ ਕੋਈ ਹੋਰ ਤੁਹਾਨੂੰ ਸੀਨ ਜਿਹੜਾ ਯਾਦ ਆਉਂਦਾ ਜੀ, ਲੜਾਈ ਦੀ ਕੋਈ ਘਟਨਾ, ਉਹ ਦੱਸੋ ਤੁਸੀਂ।
ਹਾਂ, ਦੱਸੋ। ਜਿਹੜਾ ਟੈਂਕ ਤੋੜਿਆ ਉਹ ਵੀ ਦੱਸੋ।
ਹਾਂ।
ਟੈਂਕ ਤੋੜਿਆ ਜੀ ਇਹਨਾਂ ਨੇ।
ਟੈਂਕ ਤੋੜਿਆ।
ਹਾਂ ਜੀ, ਲੜਾਈ ਤਾਂ ਹੁਣ ਜਿਹੜੀ ਆਪਾਂ ਕਰਦੇ ਹਾਂ, 15 ਅਗਸਤ ਨੂੰ ਚਾਲੂ ਹੋਈ ਹੈ ਇਹ।
ਹਾਂਜੀ, ਹਾਂਜੀ।
ਜੋ 15 ਅਗਸਤ ਨੂੰ ਚਾਲੂ ਹੋਈ ਹੈ, ਅਸੀਂ ਉਦੋਂ ਕੈਂਪ 'ਚ ਤੇ ਸਗਰਾਣੇ।
ਅੱਛਾ ਜੀ।
ਆਪਾਂ ਮਨਾਉਂਦੇ ਹਾਂ ਜੀ 15 ਅਗਸਤ।
ਹਾਂ।
ਉਹ ਮਨਾਉਂਦੇ ਆ 14 ਅਗਸਤ।
14 ਅਗਸਤ।
ਹਾਂਜੀ, ਹਾਂਜੀ।
ਉਹਨਾਂ ਨੇ ਕੀ ਕਰਿਆ, ਆਪਾਂ ਨੇ ਕੀ ਕਰਿਆ, ਇਹਨਾਂ ਨੇ ਕੀ ਕਰਿਆ, ਗੰਨਾਂ ਰੇਜ਼ਿੰਗ ਕਰਨ ਲੱਗ ਗਏ 25 ਪਾਊਂਡਰ ਉੱਥੇ ਬਾਰਡਰ ਤੇ।
ਹਾਂਜੀ, ਹਾਂਜੀ।
ਉਹਨਾਂ ਨੇ ਗੰਨਾਂ ਰੇਜ਼ਿੰਗ ਕਰੀਆਂ, ਉਹਨਾਂ ਨੇ ਕੀ ਕਰਿਆ, ਜਦੋਂ 15 ਅਗਸਤ ਆਈ ਤੇ ਉਹਨਾਂ ਨੇ ਸਾਡੇ ਤੇ ਫਾਇਰ ਕਰਤਾ।
ਤੜਕੇ ਫਾਇਰ ਕਰਤਾ।
ਉੱਥੇ ਹੈੱਡਕੁਆਟਰ ਤੇ।
ਹਾਂਜੀ, ਹਾਂਜੀ।
ਨਾ ਤਾਂ ਸਾਡੇ ਦੋ ਜਵਾਨ ਮਰ ਗਏ, ਇੱਕ ਤਾਂ ਸੂਬੇਦਾਰ ਸੀ ਕੁਆਟਰ ਮਾਸਟਰ।
ਸਾਹਮਣੇ
ਇੱਕ ਹੋਰ, ਹਾਂ, ਇੱਕ ਹੋਰ ਮਰ, ਕਿਰਪਾਲ ਸਿੰਘ ਸੀ, ਖਬਰ ਕੀ ਉਹਦਾ ਨਾਮ।
ਕਿਰਪਾਲ ਸਿੰਘ ਸਾਹਿਬ।
ਹਾਂ, ਉਹ ਮਰ ਗਿਆ ਸੀ। ਇੱਕ ਮੁੰਡੇ ਦੇ ਇੱਥੇ ਗੋਡਿਆਂ ਤੇ ਸੱਟ ਲੱਗੀ, ਕਈ ਲੱਗੇ। ਉਸ ਤੋਂ ਬਾਅਦ ਲੜਾਈ ਬੰਦ ਹੋ ਗਈ। ਫਿਰ ਅਸੀਂ ਸਮਾਨ ਚੱਕਣ ਲੱਗ ਗਏ, ਸਮਾਨ ਚੱਕਣ ਆ ਕੇ ਤਵੀ ਦਰਿਆ ਤੇ।
ਹਾਂਜੀ।
ਤਵੀ ਦਰਿਆ ਤੇ ਆ ਕੇ ਕਹਿੰਦੇ ਵੀ ਐਂ ਕਰੋ ਅਫਸਰਾਂ, ਤੁਸੀਂ ਸਮਾਨ ਲਿਆਓ ਚੱਕ ਕੇ। ਹਾਂਜੀ। ਗੱਡੀਆਂ ਲੈ ਕੇ ਵਗ ਗਏ ਸੀ। ਜੋ ਗੱਡੀਆਂ ਲੈ ਕੇ ਸਮਾਨ ਲੱਦ ਲਿਆ ਜੀ, ਉਦੋਂ ਤੋਰੀਆਂ ਗੱਡੀਆਂ, ਬੰਬ ਡਿੱਗਣ ਲੱਗ ਗਏ ਉੱਤੇ।
ਅੱਛਾ ਜੀ।
ਉਹ ਇੱਕ ਐਂ ਪਿੱਪਲ ਖੜਾ ਸੀ, ਉਹ ਕਹਿੰਦਾ ਭੈਣ ਚੋਦ, ਅੱਛਾ। ਉਹ ਮੁੰਡੇ ਨੇ ਉੱਥੇ ਗੋਲੀ ਮਾਰੀ, ਉਹਨੇ ਵੀ ਗੋਲੀ ਮਾਰੀ, ਉਹ ਪਈ ਤਾਹਾਂ ਜਿਹੜਾ ਉਹ ਕਿਤੇ ਡਿੱਗ ਪਿਆ।
ਅੱਛਾ।
ਡਿੱਗਿਆ ਪਿਆ, ਉੱਥੋਂ ਫਿਰ ਅਸੀਂ ਗੱਡੀਆਂ ਲੈ ਕੇ ਆ ਗਏ ਸੀ ਇੱਧਰ ਆ ਕੇ, ਉੱਥੇ ਆ ਕੇ ਤਵੀ ਦਰਿਆ ਤੇ ਆਏ ਵੇ, ਫਿਰ ਅਸੀਂ ਆਖਿਆ ਵੀ ਨਹਾ ਨੂਹ ਲਓ।
ਅੱਛਾ ਜੀ।
ਅਸੀਂ ਨਹਾਉਣ ਨੂੰ ਲੱਗ ਗਏ, ਇੱਕ ਮੈਂ ਲੱਗ ਗਿਆ, ਇੱਕ ਡਾਕਟਰ, ਇੱਕ ਮੁੰਡਾ ਹੈਗਾ ਸੀ ਮੇਰੇ ਨਾਲ ਲਾਂਗੜੀ।
ਹਾਂਜੀ।
ਆਪਣੀ ਇਸ ਦਾ ਐਫਸੀ ਕੰਪਨੀ ਦੇ। ਜੋ ਨਹਾਉਣ ਲੱਗੇ, ਨਹਾਉਣ ਲੱਗੇ, ਬੰਬ ਡਿੱਗਣ ਲੱਗ ਗਏ ਸਾਡੇ। ਉਹ ਸਾਨੂੰ ਗਾਲਾਂ ਕੱਢਣ ਲੱਗ ਗਏ। ਉਹ ਕਹਿੰਦਾ, "ਭੈਣ ਦੇ ਯਾਰੋ, ਬੰਬ ਡਿੱਗਦਾ, ਭੱਜੋ, ਮਰਿਓ, ਆਠੀ ਲੈ ਮੇਰੇ ਸਾਲੇ ਮਰਿਓ।" ਡਾਕਟਰ ਕਹਿੰਦਾ, "ਘਬਰਾ ਨਾ।" ਅਸੀਂ ਆ ਗਏ। ਆ ਕੇ ਅਸੀਂ ਤਾਹਾਂ ਚੜ੍ਹ ਕੇ ਅੱਗੇ ਲੀੜੇ ਕੋਈ ਪਾ ਲਾਂਗੇ, ਡਾਕਟਰ ਕਹਿੰਦਾ, ਕੋਈ ਗੱਲ ਨਹੀਂ। ਚੱਲ, ਉਹ ਬੰਦ ਹੋ ਗਿਆ। ਉਦੋਂ ਮਗਰੋਂ ਉਹਨਾਂ ਨੇ ਫਿਰ ਕੋਈ ਫਾਇਰ ਨਹੀਂ ਕੀਤਾ।
ਅੱਛਾ।
ਫਿਰ ਇਹਨਾਂ ਨੇ ਕੀ ਕਰਿਆ, 15 ਅਗਸਤ ਦਾ ਛੱਡ ਕੇ ਇਹਨਾਂ ਨੇ ਫਿਰ ਪਹਿਲੀ ਤਰੀਕ ਨੂੰ ਟਿੱਕ ਕੀਤਾ।
ਟਿੱਕ ਕੀਤਾ ਟੈਂਕਾਂ ਦਾ।
ਹਾਂ, ਪੱਕਾ ਟਿੱਕ ਇਹਨਾਂ ਨੇ ਪਹਿਲੀ ਤਰੀਕ ਨੂੰ, 9ਵੇਂ ਮਹੀਨੇ ਦੀ ਪਹਿਲੀ ਤਰੀਕ ਨੂੰ ਟਿੱਕ ਕੀਤਾ।
ਠੀਕ ਹੈ।
ਉਦੋਂ ਬਾਅਦ ਮੈਂ ਸੀ ਗਾਹਾਂ ਬਾਰਡਰ ਤੇ।
ਅੱਛਾ ਜੀ।
ਦੋ ਸ਼ਕਤੀ ਪਿੱਟ ਤੇ, ਇੱਕ ਡੱਲਾ ਪਿੱਟ ਤੀ, ਇੱਕ ਭੂਰਾ ਚਾਰ ਤੀ, ਇੱਕ ਕਹਿੰਦੇ ਮੋੜ ਤੀ, ਪੋਲ ਤੀ।
ਇੱਕ ਡੱਲਾ ਪੋਸਟ ਸੀ।
ਹਾਂ, ਡੱਲਾ ਹੈਗੀ ਜੀ।
ਡੱਲਾ ਹੈਗੀ।
ਹਾਂਜੀ, ਇੱਕ ਭੂਰਾ ਚਾਰ।
ਇੱਕ ਭੂਰਾ ਚਾਰ ਤੀ, ਇੱਕ ਸ਼ਕਤੀ ਤੇ ਸੀ ਮੈਂ।
ਮੋੜ ਪਿੱਟ।
ਇੱਕ ਸ਼ਕਤੀ।
ਇੱਕ ਇੱਧਰ ਮੋਬਾਈਲ ਤੇ ਕੋਇਲ ਤੇ, ਉਹ ਦੋਨੇ ਇੱਧਰ ਤੀਆਂ, ਐਂ ਸੀ। ਉਹਨਾਂ ਨੇ ਉਹ ਟਿੱਕ ਕੀਤਾ 4 ਵਜੇ ਸੁਬਾਹ। ਮੈਂ ਕਿਹਾ ਵੀ ਐਂ ਕਰੋ, ਮੇਰੀ ਡਿਊਟੀ ਹੁਣ ਪਿੱਛੇ ਬੰਬ ਆਉਣਗੇ, ਬੰਬ ਉੱਧਰ ਤਾਂ ਸਿੱਟ ਤੇ ਵੀ ਤੁਸੀਂ ਐਂ ਕਰੋ ਭਾਈ, ਕਾਇਮ ਹੋ ਜਾਓ। ਉਹ ਮੋਟਰ ਮੈਂ ਕਿਹਾ ਪਹਿਲੇ ਦਾਏਂ ਦਾਏਂ ਸਾਡੇ ਉੱਤੇ ਲੱਗ ਡਿੱਗਣਾ। ਉਹਨਾਂ ਤੋਂ ਜਾਣੀ ਸਾਡਾ ਰੇਂਜਿੰਗ ਸੀ ਜਿਹੜਾ ਸਾਤੋਂ ਗਾਹਾਂ ਲੰਘ ਗਿਆ। ਅੱਛਾ। ਸਾਡੀ ਪਿੱਠ ਤੇ ਵੀ ਗਿਆ, ਗਾਹਾਂ ਲੰਘ ਗਿਆ। ਉਦੋਂ ਮਗਰੋਂ ਚੱਲ ਸਿੱਟ ਸੁੱਟ ਕੇ ਫਿਰ ਉਹਨੇ ਭੂਰਾ ਚਾਰ ਤੇ ਸਿੱਟ, ਉਹਨੇ ਫਿਰ ਡੱਲਾ ਤੇ ਸਿੱਟਿਆ, ਸਿੱਟ ਕੇ ਬੰਦ ਹੋ ਗਏ। ਤੜਕੋਂ ਫਿਰ ਉਹ ਨਾ ਝੋਟਿਆਂ ਵਾਂਗੂ ਟਰੈਕਟਰ ਆਉਣ ਲੱਗ ਗਏ।
ਅੱਛਾ, ਟੈਂਕ ਉਹਨਾਂ ਦੇ ਆਉਣ ਲੱਗ ਗਏ?
ਆਉਣ ਲੱਗ ਗਏ ਉਹਨਾਂ ਦੇ 70-75 ਟੈਂਕ।
70 ਟੈਂਕ।
70-75 ਟੈਂਕ ਉਹਨਾਂ ਨੇ ਸੱਦੇ। ਮਗਰ ਦੀ ਮਗਰ ਉਹਨਾਂ ਦੀ ਐਡਵਾਂਸ ਲਾਈਨ ਆਉਂਦੀ ਸੀ। ਹੁਣ ਸਾਨੂੰ ਤਾਂ ਦੀਂਹਦੇ ਤੇ ਸਾਹਮਣੇ ਆ।
ਹਾਂਜੀ।
ਜਦੋਂ ਆ ਗਏ, ਉਹਨੇ ਸਾਡੇ ਮੋਰਚੇ ਡੂੰਘੇ ਕਰਾ ਦਿੱਤੇ।
ਅੱਛਾ ਜੀ।
ਨਾ ਤਾਂ ਗੰਨ ਤਾਹਾਂ ਚੱਕ ਸਕਾਂ ਮੈਂ, ਨਾ ਹੋਰ, ਮੈਂ ਕੱਲਾ ਬੰਦਾ।
ਅੱਛਾ ਜੀ।
ਮੇਰੇ ਨਾਲ ਦੇ ਮੁੰਡੇ, ਮੈਂ ਕਿਹਾ, ਉਹ ਆ ਗਿਆ। ਕਹਿੰਦਾ, ਹਾਂ। ਮੈਂ ਕਿਹਾ, ਤੂੰ ਐਂ ਕਰ, ਮੈਂ ਚੱਕਦਾ, ਇਹਦੇ ਥੱਲੇ ਇੱਟਾਂ ਦੇ ਦੇ ਦੋ।
ਅੱਛਾ।
ਉਹਨੇ ਮੂਹਰਲੇ ਵੀਲ ਥੱਲੇ ਇੱਟਾਂ ਦੇ ਦਿੱਤੀਆਂ, ਦੋ ਮਗਰਲੇ ਥੱਲੇ, ਦੋ ਉੱਧਰ। ਮੈਂ ਕਿਹਾ, ਤੂੰ ਵਗ ਜਾ ਹੁਣ।
ਅੱਛਾ।
ਜਦੋਂ ਪਰ੍ਹਾਂ ਹੋ ਗਿਆ, ਮੈਂ ਕੀ ਕਰਿਆ, ਤਾਹਾਂ ਮਾੜੀ ਚੱਕ ਕੇ ਬੈਰਲ, ਉਹਦਾ ਫਾਇਰ ਕਰਤਾ। ਉਹ ਜਿਹੜਾ ਮਗਰਲਾ ਥਾਂ ਸੀ, ਉਹ ਸਾਰਾ ਚੱਕ ਕੇ ਪਰ੍ਹਾਂ ਮਾਰਿਆ। ਮਿੱਟੀ ਉਹਦੇ ਮਗਰ ਬਲੈਕ ਬਾਹਰ ਬਾਹਲਾ ਹੁੰਦਾ ਸੀ ਨਾ।
ਨਹੀਂ, ਨਹੀਂ, ਹੋ
ਅੱਗ ਬਹੁਤ ਨਿਕਲਦੀ ਸੀ ਉਹਦੇ ਮਗਰੋਂ।
ਹਾਂਜੀ।
ਉਹ ਫਿਰ ਉਹਨੇ ਕੀ ਕਰਿਆ, ਨਾ ਤਾਂ ਇੱਥੇ ਆ ਮੇਰੇ ਮੂੰਹ ਆ ਇੱਥੇ ਆ ਮੱਚ ਗਈ, ਅੱਖਾਂ ਵੀ ਮੇਰੀਆਂ ਉਹ ਹੋ ਗਿਆ ਸੀਗਾ। ਤੇ ਇੱਥੇ ਫਿਰ ਇੱਥੇ ਆ ਪੈਰਾਂ ਤੇ ਵੀ ਆਹ ਲਾਟ ਪਈ ਸੀ। ਉਦੋਂ ਮਗਰੋਂ ਫਿਰ ਮੈਂ ਕੀ ਕਰਿਆ, ਜਦੋਂ ਗਨਮੈਨ ਨਾਲ ਬੰਬ ਨਾ ਕੋਈ ਕੱਲੇ ਨੇ ਬੰਬ ਕੱਢੇ, ਬੰਬ ਇੱਕ ਚਲਾਏ, ਪੰਜ ਫਾਇਰ ਕਰੇ ਮੈਂ। ਉਹਨਾਂ ਜ਼ਿਆਦਾ ਦੋ ਤਾਂ ਟੈਂਕ ਤੇ ਲੱਗ ਗਏ।
ਅੱਛਾ ਜੀ।
ਦੋ ਟੈਂਕ ਕਰੇ, ਇੱਕ ਸਾਲਟ ਲਾਈਨ 'ਚ ਮਾਰਿਆ।
ਅੱਛਾ ਜੀ।
ਇੱਕ ਆਰਸੀ ਗਨ ਤੀ, ਇੱਕ ਉਹਦੇ 'ਚ ਮਾਰਿਆ, ਇੱਕ ਮੈਥੋਂ ਖੁੱਲ੍ਹਿਆ ਨਹੀਂ, ਗਿੱਲਾ ਹੋਇਆ ਸੀਗਾ।
ਅੱਛਾ।
ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਐਂ ਕਰੋ, ਕਹਿੰਦੇ ਕੀ? ਮੈਂ ਕਿਹਾ ਤੁਸੀਂ ਇੱਥੋਂ ਪਰੇ ਹੋ ਜਾਓ, ਇੱਥੇ ਬੰਬ ਆਊ ਆਪਣੇ ਕੋਲੇ। ਕਹਿੰਦੇ ਚੰਗਾ ਨਹੀਂ, ਉਹ ਤਾਂ ਪਰੇ ਤਾਂ ਹੋ ਜਾਣਾ। ਉਹ ਮੁੰਡਾ ਸੀ ਕਮਰ ਸ਼ੇਰੀਆ, ਹੀਰਾ, ਹੀਰਾ, ਉਹਦਾ ਐਂ ਰਫਲ ਲਾਈ ਸੀ ਮੋਢੇ ਨਾਲ, ਐਂ ਸੀ, ਐਂ। ਉਹਦੇ ਮਗਰ ਜਦੋਂ ਬੰਬ ਮਾਰਿਆ ਉੱਥੇ ਉਹਨਾਂ ਨੇ, ਹਾਂਜੀ। ਇੱਕ ਤਾਂ ਨੈਕ ਦੇ ਇੱਥੇ ਲੱਗਿਆ ਜੀ, ਇਹ ਜਗ੍ਹਾ ਤੇ।
ਹਾਂਜੀ।
ਆਹ ਵੱਢ ਤਾ ਉਹਨੇ ਬੰਬ ਨੇ ਟੁਕੜੇ ਨੇ। ਇੱਕ ਉਹ ਹੀਰੇ ਦੇ ਲੱਗਿਆ ਵਿਚਾਰੇ ਦੇ, ਉਹਦੇ ਇੱਥੇ ਲੱਗਿਆ। ਉਹ ਇੱਥੇ ਐਂ ਝਾਕੀ ਜਾਂਦਾ, ਉਹ ਪੂਰਾ ਹੋ ਗਿਆ। ਤੇ ਇੱਕ ਮੇਰੇ ਨਾਲ ਮੁੰਡਾ ਸੀ, ਉਹਨੂੰ ਮੈਂ ਕਿਹਾ ਪਰ੍ਹਾਂ ਹੋ ਜਾ, ਜੋਗਿੰਦਰ ਸੀਗਾ।
ਉਹ ਭੈਣਾ ਗੋਬਿੰਦ ਕੋਲ ਵਗ ਗਿਆ। ਜਦੋਂ ਉਹਦੇ ਕੋਲ ਗਿਆ, ਉੱਥੇ ਬੰਬ ਡਿੱਗਿਆ, ਦੋਨੇ ਹੀ ਉਹ ਰਗੜੇ ਗਏ। ਇੱਕ ਦਾ ਇੰਨਾ ਮੂੰਹ ਵੱਢ ਗਿਆ, ਇੱਕ ਦਾ ਪੱਟ ਵੱਢਿਆ ਗਿਆ, ਇੱਕ ਦੀ ਬਾਂਹ ਵੱਢੀ ਗਈ, ਉਹ ਪੂਰਾ ਹੋ ਗਿਆ। ਤੇ ਇੱਕ ਮਾਸਟਰ ਦਾ ਮੁੰਡਾ ਸੀ, ਉਹ ਬੰਬ ਪਾਉਣ ਲੱਗਿਆ ਸੀ, ਉਹ ਬੰਬ ਪਾਉਂਦੇ ਤੇ ਉੱਥੇ ਬੰਬ ਡਿੱਗਿਆ, ਉਹ ਉੱਥੇ ਪੂਰਾ ਹੋ ਗਿਆ। ਯਾਨੀ ਪੰਜ ਬੰਦੇ ਉੱਥੇ ਸਾਡੇ ਨੁਕਸਾਨ ਹੋ ਗਏ।
ਇਹ ਪੰਜ ਬੰਦਿਆਂ ਦੇ ਕੀ ਕੀ ਨਾਂ ਦੱਸੇ?
ਉਹਨਾਂ ਨੂੰ ਅਸੀਂ ਕੀ ਕਰਿਆ, ਪੰਜਾਂ ਨੂੰ ਇੱਕ ਬੰਕਰ 'ਚ ਰੱਖ ਤੇ, ਬੰਕਰ 'ਚ ਪਾ ਕੇ ਉਹਨਾਂ ਦੇ ਕੰਬਲ ਸਿੱਟ ਤੇ ਪੰਜ ਸੱਤ। ਲੈ ਵੀ ਬੱਕਰੋ, ਤੁਹਾਡਾ ਸਾਡੇ ਨਾਲ ਸਨੇਹ ਉਹ ਇੰਨੇ ਹੀ ਸੀ ਵੀ ਹੁਣ ਤੁਸੀਂ ਆਪਦਾ ਜਾਓ ਬਸ। ਆਹ ਇੰਨੀ ਗੱਲ ਹੋ ਗਿਆ। ਇੰਨੇ ਬਾਈ ਉਹਨਾਂ ਦੇ ਮਗਰੋਂ ਟੈਂਕ ਆ ਗਏ ਉੱਤੇ, ਗਾਹਾਂ ਆਪਣੇ ਏਅਰ ਫੋਰਸ ਦਾ ਬੰਬ ਲੱਗ ਡਿੱਗਣ ਉੱਥੇ ਤੇ।
ਇਹ ਬਹੁਤ ਇੱਕ ਕਰੜੇ ਦਿਲ ਵਾਲੀ ਤੇ ਬਹਾਦਰੀ ਵਾਲੀ ਗੱਲ ਆ ਵੀ ਨਾਲ ਦੇ ਜਵਾਨ ਜਿਹੜੇ ਸ਼ਹੀਦ ਹੋਏ ਹੋਣ, ਉਹ ਵੀ ਇੱਕ ਨਹੀਂ, ਦੋ ਨਹੀਂ, ਪੰਜ, ਤੇ ਉਹਨਾਂ ਨੂੰ ਇੱਕ ਬੰਕਰ ਦੇ ਵਿੱਚ ਪਾ ਕੇ ਆਪਾਂ ਰੱਖੀਏ ਤੇ ਉਹਨਾਂ ਨੂੰ ਕਹੀਏ ਵੀ ਤੁਹਾਡੇ ਨਾਲ ਸਾਡੀ ਇੰਨੀ ਸਾਂਝ ਸੀ ਵੀ ਤੁਸੀਂ ਆਪਦਾ ਜਿਹੜਾ ਕੰਮ ਪੂਰਾ ਕਰਕੇ ਚਲੇ ਗਏ ਆ, ਸਾਡਾ ਹਜੇ ਕੰਮ ਬਾਕੀ ਆ।
ਹਾਂ, ਹਾਂ। ਹਾਂ ਜੀ, ਮੈਂ ਕਰਿਆ ਉਹਨਾਂ ਨੂੰ ਸਾਰੇ ਨਮਸਕਾਰ ਕਰਿਆ ਸਾਰਿਆਂ ਨੂੰ ਫਿਰ।
ਹਾਂਜੀ, ਹਾਂਜੀ।
ਬਾਕੀ ਇਹਨਾਂ ਬਾਰੇ ਦੱਸੋ ਜੀ ਵੀ ਆਪਣੇ।
ਉੱਤੇ ਬੰਬ ਡੇਗਣ ਲੱਗ ਗਏ ਭਾਈ। ਉੱਤੋਂ ਸਾਡੇ ਮੁੰਡੇ ਉੱਤੋਂ ਤਾਹਾਂ ਤੋਂ ਰੌਲਾ ਪਾਉਣ।
ਅੱਛਾ, ਹੋਰ ਤੁਸੀਂ ਕੋਈ ਯਾਦ, ਕੋਈ ਹੋਰ ਕੋਈ ਜਾਣਕਾਰੀ?
ਹੋਰ ਇੱਕ ਹੋਰ ਹੈ ਯਾਦਗਾਰੀ, ਉੱਥੇ ਇੱਕ ਲੜਕੀ ਸੀ, ਉਹਦਾ ਮਾਂ ਬਾਪ ਛੱਡ ਕੇ ਭੱਜ ਗਿਆ ਸੀ ਸਖਰਾਣੇ। ਉਹਦੇ ਬੱਚਾ ਸੀ 2 ਦਿਨ ਦਾ। ਜਦੋਂ ਬੱਚਾ 2 ਦਿਨ ਦਾ ਤੇ ਉਹ ਕੁੜੀ ਬੈਠੀ, ਉਹ ਮੁੰਡਾ ਮੋਚੀ ਆਇਆ, ਕਹਿੰਦਾ, "ਬੀਬੀ ਭੈਣੇ ਕਿਵੇਂ ਬੈਠੀ ਐ?" ਉਹ ਕਹਿੰਦੀ, "ਮੇਰਾ ਮਾਂ ਬਾਪ ਛੱਡ ਕੇ ਭੱਜ ਗਿਆ।" ਕਹਿੰਦਾ, "ਚੱਲ ਭੈਣੇ ਮੈਂ ਲੈ ਕੇ ਚੱਲਦਾ।" ਉਹ ਭਾਈ ਉੱਥੋਂ ਲੈ ਆਇਆ, ਲਿਆ ਕੇ ਨਾਲ ਸਾਡੇ ਲੱਗੇ ਸਫੈਦਿਆਂ ਦਾ ਬਾਗ ਜਿਹਾ ਸੀ। ਜਦੋਂ ਉੱਥੇ ਆਇਆ, ਉਹ ਬੰਬ ਡੇਗਣ ਲੱਗ ਗਏ, ਉਹ ਕੁੜੀ ਡਿੱਗ ਪਈ। ਫੇਰ ਉਹਨੇ ਫੇਰ ਚੱਕ ਲਈ ਭਾਈ, ਚੱਕੀ ਲਿਆ ਕੇ ਉਹਨੇ ਕੀ ਕਰਿਆ, ਤਵੀ ਦਰਿਆ ਦੇ ਵਿੱਚ ਦੀ ਲੰਘ ਕੇ ਪਾਣੀ ਦੇ ਵਿੱਚ ਦੀ ਗਾਹਾਂ ਆ ਗਿਆ, ਲੈ ਕੇ ਗਾਹਾਂ ਗਿਆ, ਉਹ ਬਿਸਨਾਹ ਆ ਗਿਆ। ਨਾ ਉੱਤੇ ਪਲਾਲੇ। ਪਲਾਲੇ ਆਇਆ ਪਿਆ। ਉਹ ਉਸੇ ਕਹਿੰਦਾ, "ਭਾਈ ਐਂ ਕਰੋ, ਕੁੜੀ ਨੂੰ ਦੁੱਧ ਦਾ ਪਿਆਓ, ਬੱਚਿਆਂ ਨੂੰ।" ਉਹ ਕਹਿੰਦੀ, "ਭਾਈ ਜਿੰਨਾ ਚਿਰ ਤੂੰ ਨਹੀਂ ਪੀਂਦਾ, ਮੈਂ ਨਹੀਂ ਪੀਂਦੀ।" ਉਹ ਕਹਿੰਦਾ, "ਨਹੀਂ ਭਾਈ, ਤੂੰ ਪੀ ਲੈ।" ਕਹਿੰਦਾ, ਨਾ। ਉਹਨੇ ਭਾਈ ਘੁੱਟਾਂ ਦੋ ਪੀ ਲਿਆ, ਉਹਨੂੰ ਪਿਆਤੀ। ਉਹ ਫਿਰ ਉੱਥੋਂ ਜੌੜੀਆਂ ਸੱਟ ਕੇ ਗਿਆ ਜੰਮੂ। ਉਹ ਮੋਚੀ ਜਿਹੜਾ ਸੀ, ਉਹਦਾ ਨਾਂ ਮੇਰਾ ਨਾਂ ਨਹੀਂ ਯਾਦ ਆਉਂਦਾ, ਚੰਨ ਖੰਮ ਕੀ ਮਰਾਠੀ ਬੋਲਦਾ ਹੁੰਦਾ। ਫਿਰ ਉਹ ਜੰਮੂ ਉੱਥੇ ਕੈਂਪ ਛੱਡ ਕੇ ਗਿਆ। ਫਿਰ ਉਹ ਕਹਿੰਦੀ, "ਆਓ ਮੇਰਾ ਮਾਂ ਬਾਪ ਤੇ ਆਓ ਭੱਜ ਗਿਆ।" ਕਹਿੰਦੀ, "ਪਰੇ ਵਗ ਮੇਰੇ ਕੋਲੋਂ ਨਹੀਂ, ਜੋ ਮੈਨੂੰ ਜਿਉਂਦੀ ਛੱਡ ਕੇ ਤੁਰਿਆ, ਹੁਣ ਤੂੰ ਮੈਂ ਤੁਹਾਡੀ ਕੁੜੀ ਕੀ ਆ?" ਉਹ ਫਿਰ ਮੁੜ ਕੇ ਉਹ ਕਹਿੰਦਾ, ਅੱਜ ਤੂੰ, ਕਹਿੰਦੀ, "ਭਈ ਮੇਰਾ ਤੂੰ ਧਰਮ ਦਾ ਭਾਈ ਆ, ਮੈਨੂੰ ਤੂੰ ਜਦੋਂ ਮਰਜ਼ੀ ਬੁਲਾਈਂ, ਮੈਂ ਆਊਂਗੀ, ਤੂੰ ਮੇਰੇ ਆਈਂ।"
ਉੱਥੋਂ ਫਿਰ ਛੱਡ ਕੇ ਵਗ ਗਿਆ ਜੀ।
ਇਹ ਬਹੁਤ, ਤੁਸੀਂ ਇੱਕ ਨਾ ਬਹੁਤ ਵਧੀਆ ਇੱਕ ਉਸ ਜਿਹੜਾ ਜਵਾਨ ਸੀ ਜਿਹਨੇ ਇਹ ਕਿਹਾ, ਬਹੁਤ ਵਧੀਆ ਇੱਕ ਮਿਸਾਲ ਪੈਦਾ ਕੀਤੀ ਹੈ ਕਿ ਜਿਹੜੇ ਸਾਡੇ ਸਰਦਾਰ ਹੈ, ਸੈਨਿਕ ਭਾਈ ਹੈ ਸਾਡੇ, ਉਹਨਾਂ ਦਾ ਕਿਰਦਾਰ ਇਸ ਤਰ੍ਹਾਂ ਦਾ ਹੁੰਦਾ ਸੀ ਵੀ ਲੜਾਈ ਜਦੋਂ ਲੜਨੀ ਹੈ ਦੁਸ਼ਮਣ ਦੇ ਨਾਲ, ਉਦੋਂ ਤਾਂ ਉਹ ਲੜਾਈ ਲੜਦੇ ਆ, ਹਾਂਜੀ, ਪਰ ਜੇ ਕੋਈ ਅਬਲਾ ਨਾਰੀ ਜਾਂ ਕੋਈ ਜ਼ਰੂਰਤਮੰਦ ਹੈ, ਉਹ ਉਹਨਾਂ ਨੂੰ ਮਿਲ ਜਾਂਦੀ ਹੈ, ਹਾਂਜੀ, ਤੇ ਉਹ ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣ, ਹਾਂਜੀ, ਜੋ ਕਲਗੀਧਰ ਪਾਤਸ਼ਾਹ ਨੇ ਸਾਨੂੰ ਸਿੱਖਿਆ ਦਿੱਤੀ ਹੈ, ਹਾਂਜੀ, ਉੱਤੇ ਵੀ ਖਰੇ ਉਤਰਦੇ ਆ। ਹਾਂਜੀ। ਇਹ ਬਹੁਤ ਵਧੀਆ ਗੱਲ ਦੱਸੀ। ਇੱਕ ਤੁਸੀਂ ਮੈਨੂੰ ਚਰਨ ਸਿੰਘ ਕੁੱਕ ਬਾਰੇ ਕੋਈ ਜਾਣਕਾਰੀ ਦਿਓ ਜੀ, ਉਹ ਕਿਸ ਤਰ੍ਹਾਂ ਦਾ ਇਨਸਾਨ ਸੀ, ਸੁਭਾਅ ਕਿਸ ਤਰ੍ਹਾਂ ਦਾ ਸੀ?
ਉਹਦਾ ਦਿਮਾਗ ਤਾਂ ਹੈਗਾ ਤੇ ਲੋਟ, ਕੋਈ ਨਾ ਖਾਸ, ਨਾ ਤੇਜ਼ ਤੀ, ਨਾ ਉਹ ਡਾਊਨ ਤੀ, ਉਹ ਮਾੜਾ ਜਿਹਾ ਸੀ, ਨਾ ਭਾਰੀ ਤੀ, ਉਹ ਹੈਗਾ ਵੀ ਹਲਕੇ ਹੀ ਸੀ।
ਅੱਛਾ ਜੀ।
ਬਸ ਆਹ ਗੱਲ ਉਹਦੀ, ਜੇ ਜ਼ਰੂਰਤ ਰੋਟੀ ਨੂੰ ਬਣਾਉਂਦਾ ਤੇ ਬਸ ਆ ਗਿਆ, ਉਦੋਂ ਨਹਾਉਣ ਲੱਗੇ ਤੇ ਆਹੀ ਗੱਲ ਉਹਨੇ ਕਹਿ ਤੀ। ਕਹਿੰਦਾ, "ਯਾਰ ਤੁਸੀਂ ਕਹੀ ਜਾਂਦੇ ਹੋ, ਰੌਲਾ ਪਾਈ ਜਾਂਦੇ ਹੋ ਇੱਥੇ।" ਕਹਿੰਦਾ, "ਜਿਹੜੀ ਸਾਡੇ ਗੋਲੀ ਲੱਗਣੀ ਆ ਨਾ ਅਮਰੀਕਾ 'ਚ, ਨਾ ਅਫਰੀਕਾ 'ਚ, ਨਾ ਰੂਸ 'ਚ, ਨਾ ਜਾਪਾਨ 'ਚ, ਨਾ ਹਿੰਦੁਸਤਾਨ 'ਚ ਕਿਤੇ ਬਣੀ ਨਹੀਂ ਹੈਗੀ।"
ਹਾਂ, ਪੈਨਸ਼ਨ ਆਇਆ ਉਹ।
ਆਹ ਗੱਲ ਉਹਨੇ ਕਹੀ।
ਮਤਲਬ ਵਿਸ਼ਵਾਸ ਸੀ ਬੰਦੇ ਦਾ।
ਹਾਂ, ਪੈਨਸ਼ਨ ਆ ਗਿਆ।
ਉਸ ਤੋਂ ਬਾਅਦ ਪੈਨਸ਼ਨ ਆਇਆ ਵਾ।
ਹਾਂ, ਹੈਗਾ, ਹੋਊਗਾ ਹੁਣ ਵੀ ਜੀ, ਮੈਂ ਕਹਿੰਦਾ ਹੋਊਗਾ।
ਠੀਕ ਹੈ ਜੀ।
ਹੈਗਾ ਜੀ, ਮੈਂ ਕਹਿੰਦਾ ਅੰਮ੍ਰਿਤਸਰ ਗਿਆ ਉਹ।
ਅੱਛਾ, ਠੀਕ ਹੈ ਜੀ।
ਹੈਂ?
ਚਲੋ, ਬਹੁਤ ਵਧੀਆ ਜੀ, ਬਹੁਤ ਹੀ ਵਧੀਆ। ਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਬੜਾ ਵਧੀਆ ਲੱਗ ਰਿਹਾ, ਜੋਸ਼ ਵੀ ਆ ਰਿਹਾ। ਇਸ ਤਰ੍ਹਾਂ ਲੱਗ ਰਿਹਾ ਜਿੱਦਾਂ ਮਤਲਬ ਅੱਜ ਵੀ ਲੜਾਈ ਦੇ ਮੈਦਾਨ 'ਚ ਹੀ ਆਪਾਂ ਖੜੇ ਹਾਂ।
ਉਹਦਾ ਸਾਡੇ ਸਰਕਲ ਬਣਿਆ ਹੋਇਆ ਜੀ ਅੰਦਰ।
ਨਾ, ਵਧੀਆ ਜੀ।
ਨਹੀਂ, ਕੋਈ ਨਹੀਂ, ਤੁਸੀਂ ਸਰਕਲ ਅੱਜ ਕੈਮਰੇ ਦੇ ਸਾਹਮਣੇ ਕਰ ਦਿਓ ਜੀ। ਇਸ ਤੋਂ ਇਲਾਵਾ ਜਦੋਂ 1971 ਦੀ ਲੜਾਈ ਲੱਗੀ ਆ, ਉਹਦੇ ਵਿੱਚ ਕੀ ਕੀ ਤੁਹਾਨੂੰ ਡਿਊਟੀ ਮਿਲੀ ਸੀ?
71 ਦੀ ਲੜਾਈ 'ਚ ਉੱਥੋਂ ਦੀ ਮੈਂ ਤਾਂ ਆ ਗਿਆ ਸੀ, ਮੈਂ ਆ ਕੇ ਫਿਰ ਮਿਲਟ ਤੀ, ਮਿਲਟ ਤੋਂ ਮੈਂ ਲੰਗਰੂਟ ਲੈ ਕੇ ਗਿਆ ਸੀ 50 ਕੁ ਬੰਦਾ।
ਅੱਛਾ ਜੀ।
ਕ੍ਰਿਸ਼ਨਾ ਨਗਰ। ਕ੍ਰਿਸ਼ਨਾ ਨਗਰ ਤੋਂ ਲੜਾਈ ਸੀ ਨੇੜੇ ਸੀ।
ਅੱਛਾ ਜੀ।
ਜਦੋਂ ਉੱਥੇ ਬਾਗੇ ਬਾਂਸਾਂ ਦਾ ਬਾਗ ਜਿਹਾ ਸੀ।
ਅੱਛਾ ਜੀ।
ਦਲੀਪ ਸਿੰਘ ਉੱਥੇ ਸੂਬੇਦਾਰ ਮੇਜਰ ਸੀ ਆਪਣੇ ਸੈਕੰਡ ਸਿੱਖ ਲੈਂਦਾ।
ਅੱਛਾ।
ਜਮੇਲੋ ਕਰਨਲ ਸੀ ਉਹਨਾਂ ਦਾ। ਜਮੇਲੋ ਸਾਹਿਬ ਆਪਣੇ ਜਿਹੜੇ ਸੀ, ਉਹ ਬਾਗੇ ਉੱਥੇ ਲੈ ਕੇ ਉਹਨੇ ਭਾਈ ਦੂਏ ਦਿਨ ਬੰਦੇ ਇਕੱਠੇ ਕਰ ਲਏ ਸਾਰੇ ਵੀ ਦੱਸੋ।
ਮਿਰਜ਼ਾਪੁਰ, ਜਮਾਲਪੁਰ, ਉੱਥੋਂ ਦੀ ਹੋ ਕੇ ਅਸੀਂ ਜਾਣੀ ਉੱਧਰ ਨੂੰ ਚੱਲੇ ਸੀਗੇ ਢਾਕੇ ਨੂੰ।
ਅੱਛਾ ਜੀ।
ਉੱਥੋਂ ਅਸੀਂ 7-8 ਦਿਨ ਤੁਰਦੇ ਹੀ ਗਏ ਆਂਗੇ, ਕੋਈ ਕਿਤੇ ਗੱਡੀ ਨਹੀਂ ਮਿਲੀ, ਕੋਈ ਕੁਛ ਨਹੀਂ ਮਿਲਿਆ। ਦਲਦਲ ਜ਼ਮੀਨ ਸੀ, ਕਿਤੇ ਖੁੱਭ ਜਾਂਦੇ ਸੀ, ਕਿਤੇ ਨਿਕਲ ਜਾਂਦੇ ਸੀਗੇ।
ਹਾਂਜੀ, ਹਾਂਜੀ।
ਦਲਦਲ ਜ਼ਮੀਨ ਕਰਕੇ ਅਸੀਂ ਛੇਵੇਂ ਸੱਤਵੇਂ ਦਿਨ ਇੱਕ ਥੋੜ੍ਹਾ ਜਿਹਾ ਰਸਤਾ ਠੀਕ ਹੋ ਗਿਆ, ਪੱਕਾ ਜਿਹਾ ਥਾਂ ਆ ਗਿਆ। ਉੱਥੋਂ ਉਹਨਾਂ ਨੂੰ ਵੀ ਬੱਸ ਤੇ ਸੂਬੇਦਾਰ ਮੇਜਰ ਕਹਿੰਦਾ ਕਰਨਲ ਸਾਹਿਬ ਨੂੰ ਵੀ ਆਪਾਂ ਜਵਾਨਾਂ ਨੂੰ ਬੱਸ ਤੇ ਚੜ੍ਹਾਓ, ਕਿਸੇ ਦੇ ਪੈਰ ਛਿੱਲੇ ਪਏ ਨੇ, ਕਈ ਦਿਨ ਹੋ ਗਏ ਤੁਰਦਿਆਂ ਨੂੰ, ਕਿਸੇ ਕੁਛ ਹੋਇਆ ਪਿਆ, ਬੱਸ ਤੇ ਚੜ੍ਹਾ ਕੇ ਸਾਨੂੰ।
ਢਾਕੇ ਠੋਕਿਆ। ਉਹ ਉੱਥੇ ਜਦੋਂ ਮੂਹਰੋਂ ਫਾਇਰ ਕਰਦੇ ਸੀਗੇ, ਉਹਨਾਂ ਨਾਲ ਮੁਕਾਬਲਾ ਕਰਕੇ ਉਹ ਜਦੋਂ ਉਹਨਾਂ ਤੇ ਫਾਇਰ ਕਰਦੇ ਸੀ, ਉਹ ਭੱਜ ਜਾਂਦੇ ਸੀ।
ਅੱਛਾ।
ਉਹ ਭੱਜ ਜਾਂਦੇ ਸੀ, ਰਾਹ ਦੇਈ ਜਾਂਦੇ ਸੀ ਵੀ ਆ ਜਾਓ ਮਗਰ ਆ ਜਾਓ। ਢਾਕੇ ਜਾ ਵੜੇ, ਉੱਥੇ ਜਾ ਕੇ ਕੈਦ ਕਰ ਲਏ 95,000।
ਅੱਛਾ।
ਹਾਂ।
ਜਿਹੜੀ ਛੇਸਕਲਾਈ ਸੀ, ਉਹ ਕਹਿੰਦੇ ਢਾਕਾ ਦੇ ਵਿੱਚ ਪਹੁੰਚਣ ਵਾਲੀ ਸਭ ਤੋਂ ਪਹਿਲੀ ਬਟਾਲੀਅਨ ਸੀ।
ਹਾਂ।
ਇਹ ਦਲਦਲ ਬਾਹਲੀ ਸੀ ਜੀ, ਆਮ ਗੱਡੀ ਨਹੀਂ ਘੱਟ ਜਾਂਦੀ।
ਦਲਦਲ ਬਾਹਲੀ ਸੀ।
ਦਲਦਲ ਬਾਹਲੀ।
ਅੱਛਾ, ਉੱਥੇ ਦਲਦਲ ਬਹੁਤ ਸੀ।
ਬਹੁਤ ਸੀ।
ਗੱਡੀ ਨਹੀਂ ਜਾਂਦੀ,
ਉਹ ਐ ਨਾ ਬੰਦਾ ਵੀ ਖੁੱਭੀ ਜਾਂਦੇ ਗੱਡੀ।
ਇੰਨਾ ਇੰਨਾ ਤਾਂ ਪੈਰ ਫੁੱਟ ਜਾਂਦਾ ਸੀ ਵਿੱਚ।
ਅੱਛਾ ਜੀ।
ਹਾਂ, ਉਹਦੇ ਵਿੱਚੋਂ ਫਿਰ ਨਿਕਲ ਕੇ ਫੇਰ ਗਾਂਹ ਤੁਰਨਾ ਸੀ।
ਉਹ ਕਹਿੰਦੇ ਜਿਹੜੇ ਪਾਕਿਸਤਾਨੀ ਸੈਨਿਕ ਸੀ, ਉਹ ਬਸ ਇੱਕਾ ਦੁੱਕਾ ਫਾਇਰ ਕਰਕੇ ਫਿਰ ਭੱਜ ਜਾਂਦੇ ਸੀ।
ਭੱਜ ਜਾਂਦੇ ਸੀ ਉਹ।
ਹਾਂਜੀ।
ਖੜ੍ਹਦੇ ਨਹੀਂ ਸੀ ਉਹ।
ਕਿਤੇ ਮਤਲਬ ਤੁਹਾਡਾ ਡਟ ਕੇ ਵੀ ਮੁਕਾਬਲਾ ਉੱਥੇ ਹੋਇਆ ਕਿਸੇ ਦਾ?
ਨਾ, ਕਿਤੇ ਨਹੀਂ ਹੋਇਆ, ਉਹ ਭੱਜ ਜਾਂਦੇ ਸੀ ਬਸ।
ਮਤਲਬ ਫਾਇਰ ਕਰਕੇ ਭੱਜ ਜਾਂਦੇ ਸੀ।
ਭੱਜ ਜਾਂਦੇ ਸੀ।
ਉਹਨਾਂ ਨੂੰ ਡਰ ਸੀਗਾ ਵੀ ਇਹਨਾਂ ਨੇ ਸਾਨੂੰ ਇੱਕ ਜਗ੍ਹਾ ਤੇ ਮੈਨੂੰ ਏਦਾਂ ਪਤਾ ਲੱਗਾ ਕਿ ਜਦੋਂ ਕਹਿੰਦੇ ਉਹ ਫੜੇ ਗਏ ਤੇ ਉਹ ਟੈਂਟਾਂ ਦੇ ਵਿੱਚ ਰੱਖਿਆ, ਉਹਨਾਂ ਦੇ ਲਾਏ ਹੋਏ ਟੈਂਟਾਂ 'ਚ ਹੀ ਰੱਖਿਆ।
ਮਾਰ ਦੇਣਾ।
ਤੇ ਉਹਨਾਂ ਦੇ ਜਵਾਨ ਏਦਾਂ ਕਹਿੰਦੇ ਸੀ ਵੀ ਇਹ ਟੈਂਟ ਜਿਹੜੇ ਅਸੀਂ ਭਾਰਤੀ ਫੌਜ ਵਾਸਤੇ ਲਾਏ ਸੀ, ਵੀ ਅਸੀਂ ਉਹਨਾਂ ਨੂੰ ਕੈਦੀ ਕਰਕੇ ਤੇ ਇੱਥੇ ਰੱਖਾਂਗੇ।
ਕੈਦ ਕਰਨ ਵਾਸਤੇ।
ਤੇ ਪਰ ਸਾਨੂੰ ਆਪਦੇ ਲਾਏ ਹੋਏ ਟੈਂਟਾਂ 'ਚ ਆਪ ਹੀ ਰਹਿਣਾ ਪੈ ਗਿਆ।
ਆਪ ਹੀ ਰਹਿਣਾ ਪੈ ਗਿਆ।
ਇਹ ਕਿਸ ਤਰ੍ਹਾਂ ਸੀਗਾ ਜੀ ਮਤਲਬ?
ਉਹਨਾਂ ਨੂੰ ਜਨਰਲ ਮੇਰੇ ਯਾਦ ਨਹੀਂ ਕਿਹੜਾ ਜਨਰਲ ਸੀ, ਅਰੋੜੇ ਦੀ ਕਮਾਂਡ ਦੇ ਵਿੱਚ ਅਸੀਂ ਲੜਾਈ ਲੜੀ ਆ ਉਹ।
ਅੱਛਾ ਜੀ।
ਜਨਰਲ ਅਰੋੜੇ ਦੀ ਕਮਾਂਡ ਦੇ ਹਾਂ, ਜਗਜੀਤ ਸਿੰਘ ਅਰੋੜਾ।
ਜਗਜੀਤ ਸਿੰਘ ਅਰੋੜਾ। ਹਾਂਜੀ।
ਉਹਦੀ ਕਮਾਂਡ ਤੇ ਲੜਾਈ ਲੜੀ ਆ ਉਹ।
ਤੇ ਇਹ ਮਤਲਬ ਕੀ ਸੀ ਕਹਾਣੀ ਵੀ ਮਤਲਬ ਉਹ ਕਹਿੰਦੇ ਵੀ ਸਾਡੇ ਟੈਂਟਾਂ 'ਚ ਸਾਨੂੰ ਹੀ ਰਹਿਣਾ ਪੈ ਗਿਆ?
ਉਹ ਤਾਂ ਫਿਰ ਹੁਣ ਜੇ ਆਪਾਂ ਕੋਈ ਖੱਡਾ ਖੋਦੂਗਾ, ਉਹ ਜਿਹੇ ਡਿੱਗੂਗਾ।
ਹਾਂਜੀ।
ਹਾਂਜੀ, ਉਹ ਸਾਡੇ ਵਾਸਤੇ ਹੋਰ ਜੋ ਡਿੱਗ ਪਿਆ ਵੀ।
ਤੇ ਉਹ ਆਪਣੇ ਜਿਹੜੇ ਜਵਾਨ ਕਹਿੰਦੇ ਉਹਨਾਂ ਨੂੰ ਮਜ਼ਾਕ ਕਰਦੇ ਸੀ ਵੀ ਜੇ ਤੁਹਾਨੂੰ ਪਤਾ ਕਹਿੰਦੇ ਵੀ ਇੱਥੇ ਰਹਿਣਾ ਸੀ ਤੇ ਟੈਂਟ ਵਧੀਆ ਲਾ ਲੈਣੇ ਸੀ।
ਮਜ਼ਾਕ ਪੂਰਾ ਫੁੱਲ ਜੀ। ਅਸੀਂ 95,000 ਕੈਦੀ ਕਿੱਥੇ ਖੜ੍ਹਾਉਂਦੇ ਸੀਗੇ?
ਉਹਦਾ ਜੀ ਮਜ਼ਾਕ ਤਾਂ ਮਜ਼ਾਕ ਤਾਂ ਤੁਸੀਂ ਕਹੋਗੇ ਕਿ
ਜਹਾਜ਼ਾਂ ਵਾਲੇ ਅੱਡੇ 'ਚ।
ਅੱਛਾ।
ਉਹਨਾਂ ਦੀਆਂ
ਉੱਥੇ ਉਹਨਾਂ ਨੂੰ ਇਕੱਠੇ ਕਰਦੇ ਸਾਰੇ।
ਅੱਛਾ ਜੀ।
ਹੁਣ ਛੋਟੇ ਮੋਟੇ ਗਰਾਊਂਡ ਥੋੜ੍ਹਾ ਇਕੱਠੇ ਹੁੰਦੇ ਸੀ ਉਹ।
ਹਾਂਜੀ, ਹਾਂਜੀ।
95,000 ਕਿਤੇ ਥੋੜ੍ਹਾ ਹੁੰਦਾ ਜੀ?
ਹਾਂਜੀ, ਹਾਂਜੀ।
ਹੈਂ?
ਉਹਨਾਂ
ਉਹ ਪਤਾ ਕੀ ਕਰਦੇ ਸੀ, ਇਹ ਵੱਡੇ ਵੱਡੇ
ਕੰਮ ਕਰਨ ਜਾਣ ਨਹੀਂ। ਕਿਉਂਕਿ ਠੀਕ ਹੈ, ਜਦੋਂ ਉਹਨੂੰ ਮੈਂ ਕਿਹਾ ਵੀ ਕੰਮ ਕਰੋ ਭਾਈ, ਕੰਮ ਦਾ ਮਸਲਾ, ਉਹਨੂੰ ਸਾਰੀ ਚੀਜ਼ ਲੈ ਕੇ ਦਿੱਤੀ, ਫੇਰ ਨਾ ਕੰਮ ਕਰਨ, ਫਿਰ ਆਪਾਂ ਨੂੰ ਕੀ ਕਰਨਾ? ਹੈਂ? ਬਹੁਤ ਸੁਝਾਅ ਬਹੁਤ ਠੀਕ ਨੇ।
ਠੀਕ ਹੈ। ਤੇ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ।
ਹਾਂ।
ਤੇ ਬੜਾ ਦਿਲ ਵੀ ਖੁਸ਼ ਹੋਇਆ, ਤੁਸੀਂ ਬੜੀਆਂ ਉਹ ਚੀਜ਼ਾਂ ਸਾਂਝੀਆਂ ਕੀਤੀਆਂ ਜਿਹੜੀਆਂ ਹਜੇ ਤੱਕ ਸਾਨੂੰ ਵੀ ਪਤਾ ਨਹੀਂ ਸੀ ਤੇ ਸਾਡੇ ਜਿਹੜੇ ਸੈਨਿਕ ਹੈ, ਉਹਨਾਂ ਕੋਲੇ ਵੀ ਇਹ ਚੀਜ਼ਾਂ ਜਾਣੀਆਂ ਚਾਹੁੰਦੀਆਂ। ਜਦੋਂ ਕਿਤੇ ਉਹਨਾਂ ਸੈਨਿਕਾਂ ਨੂੰ ਜ਼ਰੂਰਤ ਪੈ ਜਾਂਦੀ ਹੈ, ਕੋਈ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਆ ਜਾਂਦਾ ਬੱਚਾ, ਤੇ ਜੇ ਇਹਨਾਂ ਗੱਲਾਂ ਨੂੰ ਧਿਆਨ ਰੱਖ ਕੇ ਉਹ ਫਿਰ ਵੀ ਉਹ ਰਸਤਾ ਆਪਦਾ ਸਹੀ ਲੱਭ ਲੈਂਦਾ, ਤਾਂ ਮੇਰਾ ਖਿਆਲ ਵੀ ਬੜੀ ਵਧੀਆ ਗੱਲ ਹੋਏਗੀ।
ਇਹ ਠੀਕ ਹੈ ਜੀ।
ਤੇ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ।
ਜਦੋਂ ਉੱਥੇ ਅਸੀਂ ਰਹਿੰਦੇ ਹੁੰਦੇ ਸੁਖਰਾਣੇ।